ਲੈ ਵੀ ਮਿੱਤਰੋ, ਰਾਮਪੁਰੇ ਪਹੁੰਚ ਗਏ ਆ, ਜਿਹੜੀ 1 ਤਰੀਕ ਨੂੰ ਮੰਡੀ ਲੱਗਦੀ ਆ, ਮਹੀਨੇ 'ਚ ਇੱਕ ਵਾਰੀ ਲੱਗਦੀ ਆ। ਤੇ ਅੱਜ ਹੈਗੀ ਤਰੀਕ ਪਹਿਲੇ ਮਹੀਨੇ, ਆਹ 10ਵੇਂ ਮਹੀਨੇ ਦੀ 1 ਤਰੀਕ ਆ। ਤੇ ਬੂਰੀ ਝੋਟੀ ਤੋਂ ਸ਼ੁਰੂਆਤ ਕਰਦੇ ਅੱਜ ਦੀ ਇਸ ਨਵੀਂ ਵੀਡੀਓ ਦੇ ਨਾਲ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਤੁਰਦੀ ਤੁਸੀਂ ਚੈੱਕ ਕਰ ਲਓ। ਤੇ ਤੋਰੀ ਬਾਈ ਕਰਾਂ ਤੇ ਖੋਲ ਕੇ ਤੋਰ ਕੇ ਦਿਖਾਉਂਦੇ ਆ। ਤੇ ਬੂਰੀ ਝੋਟੀ ਤਾਜ਼ੀ ਸੂਈ ਹੋਈ ਆ, ਰਾਮਪੁਰੇ ਮੰਡੀ ਦੇ ਵਿੱਚ ਖੜੇ ਆ ਮਿੱਤਰੋ। ਤੇ 1 ਤਰੀਕ ਨੂੰ ਲੱਗਦੀ ਆ ਮੰਡੀ। ਤੇ ਤੁਰਦੀ ਤੁਸੀਂ ਝੋਟੀ ਸੁਨੱਖੀ ਆ, ਚੈੱਕ ਕਰ ਲਓ, ਨੀਲੀ ਰਾਵੀ ਚ ਪੈ ਜਾਂਦੀ ਆ। ਤੇ ਮਗਰ ਬੱਚਾ ਵੀ ਸਾਰਾ ਕੁਝ ਦਿਖਾਵਾਂਗੇ। ਥਣਾ ਸਾਈਜ਼ ਬਹੁਤ ਸੋਹਣਾ, ਕੱਲਾ ਕੱਲਾ ਥਣ ਲੱਗਿਆ, ਹੱਥੀ ਚਵਾਈ ਵਾਲਾ, ਝੋਟੀ ਸ਼ੌਕੀਨ ਆ ਤੇ ਮੁੱਲ ਵੀ ਬਾਈ ਜਾਇਜ਼ ਕਰੂਗਾ। ਤੇ ਬਾਕੀ ਆਪਾਂ ਸਾਰੀ ਗੱਲਬਾਤ ਬਾਈ ਨਾਲ ਕਰਾਵਾਂਗੇ। ਮੋੜ ਲਾ ਬਾਈ, ਤੇ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਲੈ ਕੇ ਦੇਵਾਂਗੇ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਤੇ ਮਗਰ ਵੀ ਕੱਟਾ ਕੱਟੀ ਆ ਬਾਈ, ਕੱਟਾ, ਮਗਰ ਕੱਟਾ ਦਾ। ਤੇ ਪੂਰੀ ਜਾਣਕਾਰੀ ਲੈ ਕੇ ਦਿੰਦੇ ਆ, ਕਰਾਉਣਾ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਦੱਸੀ ਪਹਿਲਾਂ।
ਕਰਨਪ੍ਰੀਤ ਸਿੰਘ ਜੀ।
ਠੀਕ, ਕਰਨਪ੍ਰੀਤ।
ਹਾਂਜੀ ਹਾਂਜੀ।
ਠੀਕ ਆ ਬਾਈ ਕਰਨ, ਪਿੰਡ?
ਪਿੰਡ ਜੌਂਦੀ।
ਜੀ ਆਉਂਦੇ, ਜ਼ਿਲ੍ਹਾ ਬਠਿੰਡਾ?
ਜ਼ਿਲ੍ਹਾ ਬਠਿੰਡਾ ਜੀ।
ਠੀਕ ਆ ਕਰਨ, ਇੱਕ ਵਾਰੀ ਨੰਬਰ ਬੋਲੀ ਬਾਈ।
90412 70442।
ਠੀਕ ਆ। ਤੇ ਕਰਨ, ਜੇ ਆਪਾਂ ਇਹ ਝੋਟੀ ਦੀ ਗੱਲ ਕਰ ਲਈਏ ਬਾਈ, ਕਿੰਨੇ ਸੂਏ ਆ?
ਪਹਿਲੇ ਸੂਏ ਆ ਜੀ।
ਪਹਿਲੇ ਸੂਏ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 15-16 ਦਿਨ ਹੋ ਗਏ।
15-16 ਦਿਨ। ਤੇ ਕਰਨ, ਦੁੱਧ ਕਿੰਨਾ ਤਿਆਰ ਆ ਬਾਈ?
12 ਲੀਟਰ ਹੈ ਜੀ।
12 ਲੀਟਰ ਪੂਰਾ ਜਮਾ ਤਸੱਲੀ?
ਹਾਂ ਜੀ, ਹਾਂ ਜਮਾ।
ਠੀਕ ਆ। ਤੇ ਕਰਨ, ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
95,000 ਜੀ।
95,000, ਮਾਨਤਾਨ ਹੋ ਜੂ?
ਮਾਨਦਾਨ ਕਰ ਦਾਂਗੇ ਜੀ।
ਠੀਕ ਆ। ਲੈ ਮਿੱਤਰੋ, ਕਰਨ ਨਾਲ ਸੰਪਰਕ ਕਰ ਲਿਓ, ਪਿੰਡ ਬਾਈ ਦੇ ਜਿਉਂਦ ਹਨਾ?
ਹਾਂਜੀ ਹਾਂਜੀ।
ਜ਼ਿਲ੍ਹਾ ਬਠਿੰਡਾ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹੁਣ ਮੌਕੇ ਦੁੱਧ ਬਾਈ ਤਿਆਰ ਕਿੰਨਾ ਗਾ?
12 ਲੀਟਰ ਜੀ।
12 ਲੀਟਰ ਪੂਰਾ ਤਿਆਰ ਆ, ਦੋ ਟਾਈਮ ਤਸੱਲੀ ਵੀ ਕਰ ਸਕਦੇ ਹੋ। ਤੇ ਬੂਰੀ ਝੋਟੀ ਸੁਨੱਖੀ, ਜਿਹੜੇ ਭਰਾ ਬੂਰੀ ਸ਼ੌਕੀਨ ਹੁੰਦੇ, ਨੀਲੀ ਰਾਵੀ ਚ ਪੈ ਜਾਂਦੀ ਆ। ਤੇ ਥਣਾ ਸਾਫ ਆ ਬਿਲਕੁਲ। ਤੇ ਦੂਜੇ ਸੂਏ ਬਾਈ ਹਨਾ?
ਪਹਿਲੇ ਸੂਏ।
ਪਹਿਲੇ ਸੂਏ ਝੋਟੀ ਆ। ਤੇ ਬਾਕੀ ਕਰਨਾ ਤੁਸੀਂ ਸੰਪਰਕ ਕਰ ਲਿਓ, ਪਿੰਡ ਬਾਈ ਦਾ ਜਿਉਂਦਾ, ਜ਼ਿਲ੍ਹਾ ਬਠਿੰਡਾ। ਲੈ ਮਿੱਤਰੋ, ਪਹਿਲੇ ਸੂਏ ਇੱਕ ਝੋਟੀ ਹੋਰ ਦਿਖਾਉਣ ਤੇ ਖੀਰੀ ਆ, ਬਾਕੀ ਚੰਗੀ ਹੈ ਨਾ।
ਖੀਰੀ ਆ ਮੂੰਹ ਤੋਂ।
ਥਣਾ ਦਾ ਜੇ ਸਾਈਜ਼ ਦੀ ਗੱਲ ਕਰ ਲਈਏ, ਥਣਾ ਬਹੁਤ ਸੋਹਣਾ ਲੱਗਾ, ਸਪੇਸ ਤੇ ਆ। ਤੇ ਭਾਂਡਾ ਜਿਹੜਾ ਬਹੁਤ ਹੀ ਸੋਹਣਾ ਤਿਆਰ ਕਰਿਆ ਹੋਇਆ। ਲੈ ਚੱਲ ਬਈ ਮਾੜਾ ਲੰਮੀ ਤੇ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਦੁੱਧ ਜੇ ਆਪਾਂ ਗੱਲ ਕਰੀ ਤੇ ਸੁਨੱਖੀ ਝੋਟੀ, ਦੁੱਧ ਵਾਲੀ ਖੀਰੀ ਆ। ਤੇ ਹਰਿਆਣੇ ਚੋਂ ਹੀ ਬਈ?
ਹਾਂਜੀ।
ਹਰਿਆਣੇ ਦੀ ਕੱਟੀ ਹੈ। ਤੇ ਬਾਕੀ ਹਨਾ ਯਾਰ ਪਛਾਣ ਅੱਡੀ ਆ ਜਾਂਦੀ ਆ। ਤੇ ਪੂਰੀ ਗੱਲਬਾਤ ਬਾਈ ਨਾਲ ਵੀ ਕਰਾਵਾਂਗੇ। ਲੈ ਚੱਲ ਬਈ ਬੰਨ ਦੇ, ਤੇ ਜਾਣਕਾਰੀ ਲੈ ਕੇ ਦਿੰਨੇ ਆ ਮਿੱਤਰੋ ਤੁਹਾਨੂੰ। ਤੇ ਸਿੰਗਾਂ ਸੁੰਗਾਂ ਦੀ ਕੁੰਡੀ ਹੈ ਤੇ ਪੂਰੀ ਸੁਨੱਖੀ ਝੋਟੀ, ਤੁਰਦੀ ਤੋਰ ਜਿਹੜੀ ਵੱਖਰੀ ਤੋਰ ਆ ਗਈ। ਤੇ ਕਰਦੇ ਆ ਗੱਲਬਾਤ ਬਾਈ ਨਾਲ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਤੇ ਬਾਈ ਨਾਮ ਦੱਸੋ ਪਹਿਲਾਂ।
ਨਾਮ ਬਲਦੇਵ ਆ ਜੀ।
ਬਲਦੇਵ। ਬਲਦੇਵ ਬਾਈ, ਪਿੰਡ?
ਪਿੰਡ ਕਾਲ ਚਰਾਣੀ।
ਕਾਲ ਚਰਾਣੀ, ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਹੀ ਲੱਗਦਾ।
ਬਠਿੰਡੀ ਪੈ ਜਾਂਦਾ। ਠੀਕ ਆ। ਤੇ ਬਲਦੇਵ, ਇੱਕ ਵਾਰੀ ਨੰਬਰ ਬੋਲੀ ਬਾਈ।
98882 03742।
ਠੀਕ ਆ। ਤੇ ਬਲਦੇਵ, ਜੇ ਆਪਾਂ ਇਹ ਝੋਟੀ ਦੀ ਗੱਲ ਕਰ ਲਈਏ ਬਾਈ, ਸੂਈ ਨੂੰ ਕਿੰਨੇ ਚਿਰ ਹੋ ਗਿਆ?
ਇਹਨੂੰ ਸੂਈ ਨੂੰ ਹੋ ਗਿਆ ਹਫਤਾ ਜੀ।
ਠੀਕ ਆ। ਤੇ ਕਿੰਨੇ ਸੂਏ ਆ?
ਇਹ ਪਹਿਲੇ ਸੂਏ ਖੀਰੀ ਹੈ ਜੀ।
ਖੀਰੀ, ਪਹਿਲੇ ਸੂਏ ਮਿੱਤਰੋ ਖੀਰੀ ਆ। ਤੇ ਲੇਵਾ ਲੂਵਾ ਤਾਂ ਬਾਹਲਾ ਵਧੀਆ ਬਣਾਇਆ ਹਨਾ। ਤੇ ਸਾਹਮਣੇ ਬੱਚਾ ਖੜਾ, ਮਗਰ ਬਲਦੇਵ ਕੀ ਆ?
ਮਗਰ ਕੱਟਾ ਹੈ ਜੀ।
ਕੱਟਾ।
ਹਾਂਜੀ।
ਠੀਕ ਆ, ਤੇ ਹੁਣ ਦੁੱਧ ਦੀ ਗੱਲ ਕਰੀਏ ਬਲਦੇਵ।
ਦੁੱਧ ਹੁਣ ਜੀ ਇਹਦੇ ਪਹਿਲਾਂ ਥੱਲੇ 8 ਦਿਨਾਂ 11 ਲੀਟਰ ਦੁੱਧ ਹੁਣ ਤਿਆਰ ਆ।
ਠੀਕ ਆ, ਜੇ ਕਈ ਵਾਰ ਕੋਈ ਸੌਦਾ ਕਰਦਾ ਭਰਾ 11 ਲੀਟਰ ਆਪਾਂ ਤੋਲ ਦਿਆਂਗੇ।
ਹਾਂਜੀ, ਆਪਾਂ ਮਿਣ ਕੇ ਦੇਵਾਂਗੇ ਜੀ। ਹੋਰ ਦੱਸ।
ਠੀਕ ਆ, ਲੈ ਮਿੱਤਰੋ ਬਲਦੇਵ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਕਾਲ ਝਰਾਣੀ ਹੈ, ਜ਼ਿਲ੍ਹਾ ਮਿੱਤਰੋ ਬਠਿੰਡਾ ਰਹਿ ਜਾਂਦਾ। ਤੇ ਬਾਕੀ ਹਰਿਆਣੇ ਦੀ ਕੱਟੀ ਆ, ਖੀਰੀ ਆ, ਮਗਰ ਕੱਟਾ, 15 ਕੁ ਦਿਨਾਂ ਸੂਈ ਆ, ਦੁੱਧ ਤੇ ਚੱਲ ਰਹੀ ਆ। ਦੁੱਧ ਬਲਦੇਵ ਹੋਰ ਉਮੀਦ ਹੈਗੀ ਆ ਬਾਈ?
ਹਾਂਜੀ,
ਦੁੱਧ ਦੀ ਉਮੀਦ ਹੈਗੀ ਹੋਰ ਵਧਣ ਦੀ?
ਦੁੱਧ ਜੀ ਇਹਨੇ 14 ਪਾਉਣਾ ਜੀ, ਮਾਂ ਥੱਲੇ 22 ਤੇ 26 ਕਿਲੋ ਦੁੱਧ ਸੀ।
ਠੀਕ ਆ, 14 ਬਾਈ ਕਹਿੰਦਾ ਪਾਉਣਾਗਾ। ਤੇ ਬਲਦੇਵ ਰੇਟ ਦੀ ਗੱਲ ਆ ਜਾਂਦੀ ਬਾਈ।
ਇਹਦਾ ਡੇਢ ਮੰਗਦੇ ਆ ਜੀ।
ਡੇਢ ਮਾਨਤਾਨ ਹੋ ਜੂ।
ਹਾਂਜੀ, ਹੋ ਜੂ ਮਾਨਤਾਨ ਕਰ।
ਠੀਕ ਆ, ਮੌਕੇ ਦੀ ਗੱਲ ਹੁੰਦੀ ਹੈ, ਰੇਟ ਮਿੱਤਰੋ ਮੰਡੀ ਦੇ ਹਿਸਾਬ ਕਰਨਾ ਪੈਂਦਾ ਹਨਾ, ਤੇ ਤੁਸੀਂ ਵੀ ਆਪ ਸਿਆਣੇ ਹੋ।
ਹਾਂਜੀ, ਠੀਕ ਹੈ ਜੀ।
ਤੇ ਬਾਕੀ ਬਲਦੇਵ ਨਾਲ ਤੁਸੀਂ ਸੰਪਰਕ ਮਿੱਤਰੋ ਕਰ ਸਕਦੇ ਹੋ, ਦੋ ਟਾਈਮ ਚੋ ਕੇ ਵੀ ਦੇਖ ਸਕਦੇ ਹੋ। ਤੇ ਬਾਈ ਦਾ ਚੈਲੰਜ ਆ ਹਨਾ, ਚੰਗੀ ਝੋਟੀ ਆ, ਖੀਰੀ ਆ।
ਬਾਈ ਚੜੀ ਵੀਡੀਓ ਦੀ।
ਲੈ ਮਿੱਤਰੋ ਬਾਈ ਇੱਕ ਸਾਈਡ ਤੇ ਵਧੀਆ ਚੰਗਾ ਨਗੀਨਾ ਲਈ ਖੜਾ ਸੀ ਤੇ ਤੋਰ ਕੇ ਦਿਖਾਉਣੇ ਤੁਹਾਨੂੰ। ਤਾਜੀ ਸੂਈ ਹੈ ਝੋਟੀ ਤੇ ਚੰਗੀ ਆ, ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਥਣ ਲੇਵੇ ਦੀ ਬਣਤਰ ਤਾਂ ਬਹੁਤ ਸੋਹਣੀ ਆ। ਤੇ ਬਾਕੀ ਬਾਈ ਤੋਂ ਗੱਲਬਾਤ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਮੱਝ ਦੇ ਆਪਾਂ ਜੇ ਗੱਲ ਕਰ ਲਈਏ ਤਾਂ ਬਹੁਤ ਹੀ ਢਾਂਚਾ ਜੇ ਵੱਡੇ ਢਾਂਚੇ ਦੀ ਹਨਾ। ਤੇ ਬਾਕੀ ਰਹਿਣੀ ਸਹਿਣੀ ਦਾ ਤੁਹਾਨੂੰ ਤੋਰ ਕੇ ਅੰਦਾਜ਼ਾ ਲੱਗ ਹੀ ਜਾਂਦਾ, ਤਾਜ਼ੀ ਸੂਈ ਹੋਈ ਆ ਮੇਨ ਗੱਲ। ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ ਪ੍ਰੋਪਰ, ਤੇ ਬਾਈ ਨਾਲ ਗੱਲਬਾਤ ਵੀ ਕਰਾਂਗੇ। ਬਾਕੀ ਜਾਣਕਾਰੀ ਲੈ ਕੇ ਦਿੰਦੇ ਆ ਮਿੱਤਰੋ। ਤਾਜ਼ੀ ਸੂਈ ਹੋਈ ਆ, ਸਾਹਮਣੇ ਬੱਚਾ ਜਿਹੜਾ ਤੁਸੀਂ ਦੇਖ ਸਕਦੇ ਹੋ, ਤੇ ਥਣਾ ਗੈਪ ਜਿਹੜਾ ਵਧੀਆ ਹਨਾ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਉੱਚਾ ਬੋਲੀ ਬਾਈ, ਨਾਮ ਦੱਸਿਓ।
ਜਗਜੀਤ ਬਾਈ।
ਜਗਜੀਤ ਬਾਈ, ਜਗਜੀਤ ਪਿੰਡ ਧਨੌਲਾ, ਜ਼ਿਲ੍ਹਾ ਬਰਨਾਲਾ।
ਧਨੌਲਾ ਬਾਈ। ਬਰਨਾਲਾ ਜੀ।
ਤੇ ਜਗਜੀਤ ਇੱਕ ਵਾਰੀ ਨੰਬਰ ਬੋਲ ਬਾਈ।
9465509470 ਜੀ।
ਠੀਕ ਆ। ਤੇ ਜਗਜੀਤ ਜੀ ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ, ਕਿੰਨਵੇਂ ਸੂਏ ਆ?
ਬਾਈ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਠੀਕ ਆ, ਤੇ ਕਿੰਨੇ ਦਿਨ ਹੋ ਗਏ ਬਾਈ ਅੱਜ?
ਬਾਈ 13 ਦਿਨ ਹੋ ਗਏ ਸੂਈ ਨੂੰ।
13 ਦਿਨ। ਆ ਬੱਚਾ ਹਨਾ, ਕੱਟਾ ਕੱਟੀ ਆ ਮਗਰ?
ਹਾਂਜੀ ਹਾਂਜੀ, ਕੱਟੀ ਹੈ ਜੀ।
ਮਗਰ ਕੱਟੀ ਆ ਮਿੱਤਰੋ, 13 ਦਿਨਾਂ ਦੀ ਸੂਈ ਆ। ਤੇ ਜਗਜੀਤ ਦੁੱਧ ਹੁਣ ਇਸ ਟਾਈਮ ਬਾਈ ਪੂਰਾ ਕੰਡਾ ਲਾ ਦੇਂਗੇ?
ਬਾਈ 13 ਕਿਲੋ ਆ। ਹਾਂਜੀ ਹਾਂਜੀ, ਆਪਾਂ ਜਮਾਂ ਬਣਾ ਦਾਂਗੇ ਘਰੇ ਬਾਈ ਜੀ, ਮੰਡੀ ਤੋਂ ਬਾਅਦ
ਠੀਕ ਆ। ਲੈ ਮਿੱਤਰੋ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਲਿਓ, ਜੇ ਆਪਣੀ ਗੱਲਬਾਤ ਬਣਦੀ ਆ ਤੇ ਬਾਈ ਜਗਜੀਤ ਨਾਲ ਤੁਸੀਂ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਤਸੱਲੀ ਜ਼ਰੂਰ ਕਰ ਲਿਓ ਤਿੰਨ ਟਾਈਮ, ਬਾਈ ਕਹਿੰਦਾ ਕੋਈ ਚੱਕਰ ਨਹੀਂ। ਤੇ ਮੱਝ ਹਾਥੀਆਂ ਵਰਗੀ ਆ, ਤੁਸੀਂ ਆਪ ਹੀ ਦੇਖ ਸਕਦੇ ਹੋ ਨਾ, ਵਧੀਆ ਪਲੀ ਹੋਈ ਆ ਤੇ ਮਗਰ ਕੱਟੀ ਆ, 15 ਨੇ ਸੂਈ ਹੋਈ ਆ ਤੇ ਚੰਗੇ ਦੁੱਧ ਵਾਲੀ ਆ। ਤੇ ਕਿੰਨੇ ਕੁ ਦੁੱਧ ਦੀ ਉਮੀਦ ਲੱਗਦੀ ਬਾਈ ਜਗਜੀਤ?
ਦੇ ਦੂ ਬਾਈ 14-15 ਕਿਲੋ। ਬਾਕੀ ਟੀਕੇ ਦੀ ਕੱਟੀ ਆ, ਟੋਕਨ ਜਿਹਾ ਲੱਗਿਆ ਹੋਇਆ ਬਾਈ।
ਠੀਕ ਆ।
ਹਾਂ,
ਤੇ ਬਾਕੀ ਟੈਗ ਲੱਗਿਆ ਹੋਇਆ ਬਾਈ ਕਹਿੰਦਾ ਕੰਨ 'ਚ, ਤੇ ਤੁਸੀਂ ਚੈੱਕ ਵੀ ਕਰ ਸਕਦੇ ਹੋ। ਟੀਕਾ ਵਧੀਆ ਚੰਗਾ ਭਰਾਇਆ ਸੀਗਾ ਤੇ ਕੱਟੀ ਪੂਰੀ ਜੈਡ ਬਲੈਕ ਆ, ਵਧੀਆ ਹਨਾ, ਤੇ ਤੁਹਾਨੂੰ ਦਿਸ ਵੀ ਰਹੀ ਆ। ਤੇ ਵਧੀਆ ਚੰਗੇ ਦੁੱਧ ਵਾਲੀ ਮੱਝ ਆ। ਤੇ ਜਗਜੀਤ ਰੇਟ ਤੇ ਗੱਲ ਮੁੱਕਦੀ ਆ ਬਾਈ, ਰੇਟ ਕੀ ਕਰਿਆ?
ਰੇਟ ਬਾਈ 1.30 ਕਰਿਆ ਜੀ।
ਇੱਕ ਦੀ।
ਹਾਂਜੀ, ਜਦੋਂ ਤੇਰੀ ਵੀਡੀਓ ਦੇਖ ਕੇ ਆਉਂਗੇ 5000 ਕਰ ਦਾਂਗੇ ਜੱਸ ਬਾਈ।
ਤੇ ਮਾਨਤਾਨ ਕਿੰਨਾ ਕਰੇਗਾ? ਠੀਕ ਆ।
ਹਾਂਜੀ, ਤੇਰੀ ਵੀਡੀਓ ਤੇ ਜੀ।
ਤੇ ਥੋੜਾ 5000 ਥੋੜਾ।
ਹਾਂਜੀ,
ਠੀਕ ਆ, ਬਾਈ ਕਹਿੰਦਾ
ਪਹਿਲਾਂ ਵੀ ਤੇਰੀ ਵੀਡੀਓ ਤੇ ਚੈਲੰਜ ਕੀਤਾ ਸੀ, ਜਿਹੜੀ ਆਪਾਂ ਮੱਝ ਦਿੱਤੀ ਹੀਰੋ ਕਾਲਜ ਦੇ ਬੰਦਿਆਂ ਨੂੰ।
ਬਿਲਕੁਲ ਬਾਈ।
ਆ ਵੀ 5000 ਰੁਪਿਆ ਜੇ ਮੱਝ ਤੁਸੀਂ ਵੇਚੀ ਤਾਂ ਮੰਨ ਲਾ ਅਸੀਂ ਲਵਾਂਗੇ 5000 ਵੱਧ ਕੇ, ਪਰ ਉਹਨਾਂ ਨੇ ਬਾਈਆਂ ਨੇ ਵੇਚੀ ਨਹੀਂ ਹੈਗੀ, ਘਰੇ ਰੱਖ ਲਈ ਤੇਰੀ ਵੀਡੀਓ ਤੇ।
ਬਿਲਕੁਲ ਬਿਲਕੁਲ ਬਾਈ। ਤੇ ਬਾਕੀ ਆਪਣੀ ਵੀਡੀਓ ਤੇ ਬਾਈ ਨੇ ਪਹਿਲਾਂ ਮੱਝ ਵੇਚੀ ਹੋਈ ਹੈ ਤੇ ਬਾਈ ਕਹਿੰਦਾ ਪੂਰੀ ਤਸੱਲੀ ਹੈ ਜਮਾ।
ਉਹਦੇ ਵੀ ਕਿਹਾ ਸੀ 5000 ਰੁਪਿਆ ਆਪਾਂ ਵੀ ਹੋਰਾਂ ਨਾਲੋਂ 5000 ਵੱਧ ਕੇ ਲਵਾਂਗੇ ਆਪਾਂ ਬਾਈ।
5000 ਰੁਪਿਆ ਖੁੱਲਾ ਛੋਟ ਆ ਗਈ ਤੇ ਹੋਰਾਂ ਨਾਲੋਂ 5000 ਰੁਪਿਆ ਛੋਟ ਕਰੂਗਾ। ਤੇ ਬਾਕੀ ਜਿਹੜਾ ਮਾਨਤਾਨ ਉਹ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਬਾਈ ਜਗਜੀਤ ਨਾਲ ਸੰਪਰਕ ਕਰ ਲਿਓ, ਪਿੰਡ ਬਾਈ ਧਨੌਲਾ ਤੇ ਜ਼ਿਲ੍ਹਾ ਬਰਨਾਲਾ। ਮਿੱਤਰੋ ਲੈ ਮਿੱਤਰੋ ਨੇ ਇੱਕ ਜ਼ਬਰਦਸਤ ਹੈਵੀ ਝੋਟੀ ਤੋਰ ਕੇ ਦਿਖਾਉਣਾ। ਥਣ ਲੇਵਾ ਬਿਲਕੁਲ ਸਾਫ ਆ ਤੇ ਇੱਕ ਵਾਰੀ ਥਣਾ ਚੈੱਕ ਕਰ ਲਓ ਹਨਾ। ਤੇ ਕੱਲਾ ਕੱਲਾ ਥਣਾ ਪੂਰੀ ਸਪੇਸ ਤੇ ਜਮਾ ਤੇ ਤਾਜ਼ੀ ਸੂਈ ਹੋਈ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਦੇ ਆ, ਤੋਰ ਕੇ ਦਿਖਾਉਣਾ ਇੱਕ ਵਾਰੀ, ਤੁਰਦੀ ਦੇ ਦਰਸ਼ਨ ਤੁਸੀਂ ਕਰ ਲਓ। ਚੰਗੇ ਦੁੱਧ ਵਾਲੀ ਮੱਝ ਹੈਗੀ। ਤੇ ਲੇਵੇ ਦੇ ਉੱਪਰ ਜੇ ਆਪਾਂ ਬੇਣ ਜੀ ਦੀ ਗੱਲ ਕਰੀਏ ਤਾਂ ਬੇਣ ਜੀ ਵਧੀਆ ਉੱਭਰ ਕੇ ਆ ਰਹੀਆਂ ਨੇ। ਇਧਰ ਨੂੰ ਲੈ ਚੱਲ। ਸਿੰਗਾਂ ਦੀ ਥੋੜੀ ਜ਼ਰੂਰ ਮਾੜੀ ਆ ਤੇ ਥਣ ਲੇਵੇ ਦੀ ਇੱਕ ਨੰਬਰ ਆ ਤੇ ਵਧੀਆ ਢਾਂਚੇ ਵਾਲੀ ਮੱਝ ਆ ਦੁੱਧ ਵਾਲੀ ਜੇ ਆਪਾਂ ਗੱਲ ਕਰ ਲਈ ਹਨਾ। ਤੁਰਦੀ ਦਾ ਤੁਸੀਂ ਇੱਕ ਵਾਰੀ ਅਡਰ ਬਹੁਤ ਸੋਹਣਾ, ਮੋੜਦਾ ਬਾਈ ਮੋੜਦਾ। ਤੇ ਬਾਕੀ ਆਪਾਂ ਗੱਲਬਾਤ ਬਾਈ ਨਾਲ ਕਰਾਂਗੇ। ਥਣਾ ਸਪੇਸ ਜਿਹੜਾ ਬਹੁਤ ਹੀ ਹੱਦੋਂ ਵੱਧ ਬਿਹਤਰੀਨ ਸੋਹਣਾ ਗਾ ਤੇ ਸਾਫ ਲੇਵੇ ਦੇ ਬਿਲਕੁਲ ਜਮਾ, ਦੁੱਧ ਪਾ ਦੂ ਮੱਝ ਚੰਗਾ। ਤੇ ਬਾਕੀ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ। ਤਾਜੀ ਸੂਈ ਹੈ, ਸਾਹਮਣੇ ਜਿਹੜਾ ਬੱਚਾ ਤੁਸੀਂ ਉਹ ਵੀ ਦੇਖ ਸਕਦੇ ਹੋ। ਇੱਕ ਵਾਰੀ ਮੈਂ ਥਣ ਨੇੜਿਓਂ ਦਿਖਾ ਦਿਆਂ ਤੇ ਨਾੜਾਂ ਜਿਹੜੇ ਬਹੁਤ ਸੋਹਣੀਆਂ ਉੱਭਰ ਕੇ ਆਈਆਂ ਬਾਹਰ ਤੇ ਝੋਟੀ ਚੰਗੀ ਆ। ਤੇ ਬਾਈ ਨਾਲ ਗੱਲਬਾਤ ਕਰਦੇ ਆ, ਪੂਰੀ ਜਾਣਕਾਰੀ ਲੈ ਕੇ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ, ਨਵਾਂ ਮੁੰਡਾ ਤੇ ਥੋੜਾ ਸੰਗਦਾ ਜ਼ਰੂਰ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉੱਚੀ ਬੋਲੀਂ ਬਾਈ, ਨਾਮ ਦੱਸੀ ਜਰਾ।
ਕਮਲਪ੍ਰੀਤ ਹੈ।
ਠੀਕ ਆ। ਤੇ ਕਮਲ ਪਿੰਡ ਬਾਈ?
ਲਹਾਰਾ, ਮੋਗੇ ਜ਼ਿਲ੍ਹੇ 'ਚ।
ਲਹਾਰਾ, ਜ਼ਿਲ੍ਹਾ ਮੋਗਾ, ਮੋਗੇ ਜ਼ਿਲ੍ਹੇ ਦੇ ਵਿੱਚੋਂ ਆਏ ਆ ਲਹਾਰੇ ਪਿੰਡ ਤੋਂ।
ਮੋਗਾ।
ਤੇ ਕਮਲ ਜੇ ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ, ਕਿੰਨਵੇਂ ਸੂਏ ਆ?
ਚੌਥੇ ਹੈ ਜੀ।
ਚੌਥੇ ਸੂਏ। ਤੇ ਇੱਕ ਵਾਰੀ ਤਾਂ ਕਮਲ ਨੰਬਰ ਬੋਲੀਂ ਬਾਈ।
98772 29620।
ਠੀਕ ਆ। ਤੇ ਕਮਲ ਮੰਨ ਲਾ ਕਾਹ ਦਿਨਾਂ ਸੂਈ ਹੋਗੀ ਬਾਈ?
ਇਹ 2 ਦਿਨ ਹੋ ਗਏ।
2-3 ਦਿਨ?
ਹਾਂ।
ਠੀਕ ਆ। ਤੇ ਦੁੱਧ ਬਾਈ ਹੁਣ ਪ੍ਰੋਪਰ?
16 ਕਿਲੋ।
ਠੀਕ ਆ। ਤੇ ਪੂਰੀ ਤਸੱਲੀ ਕਰਾਉਂਗੇ ਜਮਾ?
ਹਾਂ ਜੀ।
ਠੀਕ ਆ। ਤੇ ਕਮਲ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਰੱਖਦਾ?
1.30 ਹੈ।
ਇੱਕ ਤੀਹ, ਮਾਨਤਾਨ ਹੋ ਜੂ?
ਹੋ ਜੂਗਾ।
ਠੀਕ ਆ। ਲੈ ਵੀ ਮਿੱਤਰੋ ਰੇਟ ਬਾਈ ਇੱਕ ਤੀਹ ਕਰਦਾ ਕਮਲ, ਮੌਕੇ ਤੇ ਕਹਿੰਦਾ ਮਾਨਤਾਨ ਜ਼ਰੂਰ ਹੋ ਜੂਗਾ। ਮੋਗੇ ਜ਼ਿਲ੍ਹੇ ਦਾ ਪਿੰਡ ਆ, ਕਿਹੜਾ ਦੱਸੇ ਬਾਈ?
ਲਹਾਰਾ।
ਲਹਾਰਾ। ਤੇ ਬੜੀ ਦੂਰੋਂ ਆਏ ਨੇ, ਰਾਮਪੁਰਾ ਮੰਡੀ ਦੇ ਉੱਤੇ ਲੈ ਕੇ ਖੜੇ ਆ ਮੱਝ ਤੇ ਚੰਗੀ ਦੁੱਧ ਵਾਲੀ ਆ ਜਮਾ। ਥਣਾਂ ਥੁਣਾ ਦੀ ਗੱਲ ਕਰ ਲਈਏ, ਥਣ ਲੇਵਾ ਇੱਕ ਨੰਬਰ ਆ। ਤੇ ਬੱਚੇ ਤੁਸੀਂ ਨਾੜੂ ਵੀ ਦੇਖ ਸਕਦੇ ਹੋ, ਤਾਜ਼ੀ ਸੂਈ ਹੈ 2 ਕੁ ਦਿਨਾਂ ਦੀ, ਨਾੜੂ ਬਿਲਕੁਲ ਪ੍ਰੋਪਰ ਨਾਲ ਆ। ਤੇ ਬਾਕੀ ਤੁਸੀਂ ਕਮਲ ਨਾਲ ਸੰਪਰਕ ਕਰ ਲਿਓ, ਪਿੰਡ ਲਹਾਰਾ, ਜ਼ਿਲ੍ਹਾ ਮੋਗਾ। ਲੈ ਮਿੱਤਰੋ ਨਾ ਇੱਕ ਆਪਾਂ ਤਾਜ਼ੀ ਸੂਈ ਝੋਟੀ ਤੋਰ ਕੇ ਦਿਖਾਉਣੇ ਆ ਤੇ ਬੱਚਾ ਕੋਲੇ ਆ, ਨਾੜੂਆ ਨਾਲ ਆ ਬਿਲਕੁਲ ਤੇ ਥਣ ਲੇਵੇ ਸਾਫ ਆ ਬਿਲਕੁਲ ਹਨਾ। ਤੇ ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਮੋੜਦਾ ਬਾਈ ਤੇ ਮੋੜਦਾ ਮੋੜਦਾ ਬਾਈ, ਥਣ ਲੇਵਾ ਸਾਫ ਆ ਬਿਲਕੁਲ, ਚੰਗੇ ਦੁੱਧ ਵਾਲੀ ਤਾਜ਼ੀ ਸੂਈ ਹੋਈ ਆ।
ਤੇ ਰੇਟ ਆਪਾਂ ਦੇਖਦੇ ਹਾਂ ਕਿੰਨਾ ਕੁ ਬਾਈ ਕਰਦਾ ਜਾਇਜ਼ ਆ। ਤੇ ਸਾਹਮਣੇ ਬੱਚਾ ਖੜਾ ਤੇ ਨਾੜੂਆ ਬੱਚੇ ਦਾ ਇੱਕ ਵਾਰੀ ਮੈਂ ਜ਼ਰੂਰ ਦਿਖਾ ਦਿਆਂ। ਮਗਰ ਕੱਟੀ ਆ, ਨਾੜੂਆ ਬਿਲਕੁਲ ਨਾਲ ਆ, ਤਾਜ਼ੀ ਸੂਈ ਹੋਈ ਆ ਮੇਨ ਗੱਲ। ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ, ਕੀ ਰੇਟ ਕਰਦਾ, ਕਿੰਨਾ ਦੁੱਧ ਆ ਮੌਕੇ ਦਾ, ਸਾਰੀ ਗੱਲਬਾਤ ਬਾਈ ਨਾਲ ਕਰਦੇ ਆ। ਕਰਦੇ ਆ ਗੱਲਬਾਤ ਦੋਸਤੋ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਤੇ ਬਾਈ ਨਾਮ ਦੱਸਿਓ ਆਪਣਾ।
ਨਾਮ ਸੰਦੀਪ ਸਿੰਘ ਆ ਬਾਈ, ਪਿੰਡ ਮਹਾਰਾਜ ਆ।
ਸੰਦੀਪ ਤੇ ਪਿੰਡ ਮਹਾਰਾਜ ਬਾਈ ਹਨਾ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਠੀਕ ਆ। ਤੇ ਸੰਦੀਪ ਬਾਈ ਇੱਕ ਵਾਰ ਤਾਂ ਨੰਬਰ ਬੋਲ।
ਨੰਬਰ ਆ ਜੀ 76580 07569।
ਠੀਕ ਆ। ਤੇ ਸੰਦੀਪ ਬਾਈ ਜੇ ਆਪਾਂ ਝੋਟੀ ਦੀ ਗੱਲ ਕਰ ਲਈਏ, ਕਿੰਨਵੇਂ ਸੂਏ ਆ?
ਦੂਜੇ ਸੂਏ ਸੂਈ ਆ ਬਾਈ ਇੱਥੇ।
ਦੂਜੇ ਸੂਏ। ਤੇ ਕੈ ਦਿਨ ਹੋ ਗਏ ਬਾਈ ਅੱਜ?
ਸੂਈ ਨੂੰ ਅੱਜ ਚੌਥਾ ਦਿਨ ਆ ਬਾਈ।
ਚੌਥਾ ਦਿਨ, ਮਗਰ ਕੱਟੀ ਹੈ ਹਨਾ?
ਮਗਰ ਕੱਟੀ ਆ।
ਤੇ ਨਾੜੂ ਬੱਚੇ ਦੇ ਨਾਲ ਆ ਦੋਸਤੋ, 4 ਦਿਨਾਂ ਸੂਈ ਆ। ਤੇ ਸੰਦੀਪ ਦੁੱਧ ਦੀ ਗੱਲ ਆਈ ਵੀ ਦੁੱਧ ਕਿੰਨਾ?
ਦੁੱਧ ਬਾਈ ਪਹਿਲੇ ਸੂਏ ਨੇ 12 ਕਿਲੋ ਦਿੱਤਾ ਹੈ।
ਠੀਕ ਆ।
ਘਰ ਦੀ ਝੋਟੀ ਆ।
ਬਿਲਕੁਲ। ਤੇ ਹੁਣ ਬਾਈ ਕਿੰਨਾ ਇਸ ਟਾਈਮ?
ਇਸ ਟਾਈਮ ਬਾਈ 10 ਕਿਲੋ ਦੁੱਧ ਤਿਆਰ ਆ, ਪੰਜਵਾਂ ਦਿਨ ਹਲੇ ਸੂਈ ਨੂੰ ਹੋਇਆ।
10 ਕਿਲੋ ਤਿਆਰ ਆ, ਸਮਝ ਗਿਆ। ਬੋਲੇ
ਵੀ ਆਪਾਂ ਤੈਨੂੰ ਕਹਿ ਦਈਏ ਵੀ 14 12।
ਹਾਂ, ਨਹੀਂ ਨਹੀਂ, 4 ਦਿਨ ਸੂਈ ਬੋਲੇ ਚਾਹੀਦਾ। 10 ਕਿਲੋ ਬਾਈ ਕਹਿੰਦਾ ਹੁਣ ਵੀ ਪ੍ਰੋਪਰ ਰੈਡੀ ਆ। ਤੇ ਸੰਦੀਪ ਰੇਟ ਦੀ ਗੱਲ ਆਉਂਦੀ ਬਾਈ, ਰੇਟ ਕੀ ਰੱਖਦਾ?
ਰੇਟ ਬਾਈ 1.10 ਰੱਖਣਾ।
1.10, ਮਾਨਤਾਨ ਹੋ ਜਾਊਗਾ?
ਮਾਨਤਾਨ ਹੋ।
ਠੀਕ ਆ ਬਾਈ, ਰੇਟ 1.10 ਕਰਦਾ ਸੰਦੀਪ ਤੇ ਮਾਨਤਾਨ ਜ਼ਰੂਰ ਹੋ ਜੂ ਮਿੱਤਰੋ। ਪਿੰਡ ਬਾਈ ਦਾ ਮਰਹਾਜ ਆ ਤੇ ਜ਼ਿਲ੍ਹਾ ਬਠਿੰਡਾ, ਤੇ ਬਾਈ ਸੰਦੀਪ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਜਾਇਜ਼ ਜਿਹੇ ਰੇਟ ਦੀ ਆ ਤੇ ਬਾਕੀ ਮੌਕੇ ਦਾ ਮਾਨਤਾਨ ਹੋ ਜਾਊਗਾ, ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ। ਲੈ ਮਿੱਤਰੋ ਜਰਸੀ ਦਿਖਾਉਣ ਲੱਗਿਆ ਚੰਗੀ, ਬੜੀ ਡਿਮਾਂਡ ਰਹਿੰਦੀ ਸੀ, ਕਹਿੰਦੇ ਵੀ ਅਸੀਂ ਜਰਸੀ ਕੋਈ ਵੀਡੀਓ ਤੁਸੀਂ ਪਾਉਂਦੇ ਨਹੀਂਗੇ। ਅੱਜ ਇੱਕ ਸੋਹਣੀ ਵਧੀਆ ਵਹਿੜ ਜਰਸੀ ਦੁੱਧ ਵਾਲੀ ਤੇ ਦਿਖਾਈ ਦਿੱਤੀ ਸੀ, ਆਪਾਂ ਇਹਦੀ ਵੀਡੀਓ ਬਣਾਉਣ ਲੱਗਿਆ। ਤੇ ਬਾਕੀ ਬਾਈ ਤੇ ਹੌਲੀ ਬਾਈ ਰੋਕ ਲਾ ਮਾੜਾ ਜਿਹਾ, ਤੇ ਬਾਈ ਨਾਲ ਗੱਲਬਾਤ ਪੂਰੀ ਕਰਾਵਾਂਗੇ। ਤੇ ਇੱਕ ਵਾਰੀ ਮੈਂ ਇਹਦਾ ਲੇਵੇ ਦਰਸ਼ਨ ਕਰਾ ਦਿਆਂ ਤੇ ਨਸਾਂ ਕੀ ਆ ਨਾ ਬਾਈ ਬਾਹਰ ਆਈ ਜਾਂਦੇ ਜਮਾਂ, ਐਡੀ ਮੋਟੀ ਲੇਵੇ ਤੇ ਉੱਪਰ ਨਾੜ ਆ ਦੁੱਧ ਵਾਲੀ ਤੇ ਚੰਗੀ ਆ, ਛੋਟੀ ਆ, ਬੱਸੀ ਆ ਹਜੇ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਪੂਰੀ ਕਰਾਂਗੇ, ਕਿੰਨਾ ਦੁੱਧ ਆ, ਕੀ ਗੱਲਬਾਤ ਆ, ਕਿਹੜੇ ਸੀਮਨ ਦੀ ਆ, ਪੂਰੀ ਜਾਣਕਾਰੀ ਲੈ ਕੇ ਦੇਊਂ ਤੁਹਾਨੂੰ। ਵੀਡੀਓ ਦੇ ਐਂਡ ਤੱਕ ਜੁੜੇ ਰਹੋ। ਤੇ ਲੈ ਚੱਲ ਬਾਈ। ਤੇ ਜਿਹੜੇ ਭਰਾ ਚੈਨਲ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਜਰੂਰ ਕਰ ਦਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਦਾ। ਤੇ ਦੋਨਾਂ ਪਾਸੇ ਵਧੀਆ ਨਾੜਾਂ ਵਾਲੀ ਆ, ਦੁੱਧ ਦੇ ਮੰਨ ਲਓ ਜਿਵੇਂ ਕਰੈਕਟਰ ਨੇ ਆਪਾਂ ਨੂੰ ਨਜ਼ਰ ਆ ਜਾਂਦੇ ਆ। ਤੇ ਮਾਂਗਰ ਵੀ ਬੱਸੀ ਹੈਗੀ ਜਰਸੀ ਦੀ, ਤੇ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ। ਤੇ ਪੂਰੀ ਆਪਾਂ ਗੱਲਬਾਤ ਬਾਈ ਨਾਲ ਕਰਦੇ ਆ, ਜਾਣਕਾਰੀ ਲੈ ਕੇ ਦਿੰਨੇ ਆ ਤੇ ਕਰਦੇ ਆ ਬਾਈ ਨਾਲ ਗੱਲ। ਕਰਦੇ ਆ ਮਿੱਤਰੋ ਬਾਈ ਨਾਲ ਗੱਲਬਾਤ। ਇੱਕ ਵਾਰੀ ਮੈਂ ਇਧਰੋਂ ਵੀ ਤੁਹਾਨੂੰ ਸਾਈਡ ਪੋਜ ਵੀ ਦਿਖਾ ਦਾਂ ਜਾਵਾਂ, ਗੁੰਦਿਆ ਪਿਆ ਲੇਵਾ ਨਾੜਾਂ ਦੇ ਨਾਲ, ਚੰਗੇ ਦੁੱਧ ਵਾਲੀ ਆ। ਤੇ ਗੱਲਬਾਤ ਬਾਈ ਨਾਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸਿਓ ਆਪਣਾ।
ਗੁਰਮੇਲ ਸਿੰਘ ਜੀ।
ਠੀਕ ਆ। ਤੇ ਗੁਰਮੇਲ ਪਿੰਡ ਬਾਈ?
ਬੱਜੋਆਣਾ ਜੀ।
ਬੱਜੋਆਣਾ, ਜ਼ਿਲ੍ਹਾ?
ਬਠਿੰਡਾ ਜੀ।
ਬਠਿੰਡਾ, ਠੀਕ ਆ। ਤੇ ਗੁਰਮੇਲ ਇੱਕ ਵਾਰੀ ਨੰਬਰ ਬੋਲ ਦੇ ਬਾਈ।
ਹਾਂਜੀ।
Number, mobile number.
97793 10318।
ਠੀਕ ਆ। ਤੇ ਗੁਰਮੇਲ ਜੇ ਆਪਾਂ ਇਹ ਬੱਸੀ ਦੀ ਗੱਲ ਕਰ ਲਈਏ ਬਾਈ, ਕਿੰਨੇ ਸੂਏ ਸੂਈ ਹੋਈ ਆ?
ਇਹ ਪਹਿਲੇ ਹੈ ਜੀ।
ਪਹਿਲੇ।
ਹਾਂਜੀ।
ਤੇ ਕਿਹੜੇ ਸੀਮਨ ਸੂਮਨ ਦੀ ਨਹੀਂ ਪਤਾ?
ਇਹ ਆਪਾਂ ਤਾਂ ਲਈ ਸੀਗੀ ਜੀ।
ਲਈ ਸੀ ਗਾਂ ਤੋਂ।
ਹਾਂਜੀ।
ਠੀਕ ਆ, ਤੇ ਬਾਈ ਬੱਸੀ ਮੰਨ ਲਾ?
ਹਾਂਜੀ।
ਮਗਰ ਬੱਸੀ ਆ?
ਹਾਂ, ਮਗਰ ਬੱਚੀ ਹੈ ਜੀ।
ਮਗਰ ਬੱਸੀ ਆ। ਤੇ ਹੁਣ ਕਹਿ ਦੇਣਾ ਕੋਈ ਸੂਈ ਨੂੰ?
ਇਹਨੂੰ ਹੋ ਗਏ 6-7 ਕੁ ਦਿਨ ਜੀ।
6-7 ਦਿਨ।
ਹਾਂਜੀ।
ਠੀਕ ਆ, ਤੇ ਦੁੱਧ ਗੁਰਮੇਲ ਹੁਣ ਪ੍ਰੋਪਰ?
ਹੁਣ 15 ਕਿਲੋ ਆ ਜੀ ਪ੍ਰੋਪਰ।
ਜਮਾ?
ਹਾਂਜੀ।
ਕੰਡਾ ਲਾ ਦੇਂਗਾ?
ਹਾਂਜੀ ਹਾਂਜੀ।
ਠੀਕ ਆ। ਲੈ ਮਿੱਤਰੋ, ਬਾਈ ਕਹਿੰਦਾ ਕੰਡਾ ਲਾ ਦੂੰਗਾ। ਜਰਸੀ ਆ, ਵਧੀਆ 11 ਹੈਡ ਵਰਗੀ ਲੱਗਦੀ ਆ ਤੇ ਚੰਗੇ ਸੀਮਨ ਦੇਊਗੀ। ਬਾਕੀ ਬਾਈ ਕਹਿੰਦਾ ਆਪਾਂ ਨੂੰ ਪਤਾ ਨਹੀਂਗਾ ਤੇ ਫਾਰਮ ਤੋਂ ਆਈ ਹੋਈ ਸੀਗੀ ਤੇ ਬਾਕੀ ਬਾਈ ਨੂੰ ਬਾਹਲੀ ਨੌਲੇਜ ਨਹੀਂ ਹੈਗੀ।
ਹਾਂਜੀ ਹਾਂਜੀ, ਫਾਰਮ ਦੀ ਹੈ ਜੀ ਬੱਚੀ ਇਹ।
ਤੇ ਮਗਰ ਬੱਸੀ ਆ ਜ਼ਰੂਰ। ਤੇ 15 ਲੀਟਰ ਬਾਈ ਦੁੱਧ ਇਸ ਟਾਈਮ ਕਹਿੰਦਾ। ਦਿਨ ਹੋ ਗਏ ਸੂਈ ਨੂੰ ਬਾਈ?
6-7 ਕੁ ਦਿਨ ਹੋ ਗਏ।
6-7, ਹਫਤਾ ਲਾ ਲਾ।
ਹਾਂ, 20-22 ਲੀਟਰ ਦੁੱਧ ਦਊਗੀ ਜੀ ਦੁਕਾਨ ਚੱਲੇ।
ਹਫਤੇ ਹਫਤੇ ਦਿਨ ਦੀ ਸੂਈ ਆ ਤੇ 20 ਲੀਟਰ ਦੀ ਬਾਈ ਗਾਰੰਟੀ ਵੀ ਦਿੰਦਾ ਨਾ ਬਾਈ?
ਹਾਂਜੀ ਹਾਂਜੀ ਬਾਈ, 20 ਲੀਟਰ।
ਤੇ ਪਿੰਡ ਬਾਈ ਦਾ ਬੱਜੂਆਣਾ, ਜ਼ਿਲ੍ਹਾ ਬਠਿੰਡਾ ਗਾ।
ਬੱਜੂਆਣਾ। ਹਾਂਜੀ।
ਤੇ ਬਾਕੀ ਬਾਈ ਰੇਟ ਦੀ ਗੱਲ ਹੈ, ਰੇਟ ਕੀ ਕਰਦਾ?
ਰੇਟ 75,000 ਰੁਪਇਆ ਜੀ।
75,000।
ਹਾਂਜੀ।
ਮਾਨਤਾਨ?
ਮਾਨਤਾਨ ਕਰਦਾ।
ਠੀਕ ਆ, ਰੇਟ ਮੰਡੀ ਹਿਸਾਬ ਕਰਨਾ ਪੈਂਦਾ ਨਾ?
ਹਾਂਜੀ।
ਤੇ ਰੇਟ ਬਾਈ ਕਹਿੰਦਾ ਮੰਡੀ ਹਿਸਾਬ ਕਰਨਾ ਪੈਂਦਾ। ਤੇ 75,000 ਆ ਮਿੱਤਰੋ, ਮਾਨਤਾਨ ਜ਼ਰੂਰ ਕਰੂਗਾ। ਮਗਰ ਬੱਸੀ ਆ, ਚੰਗੇ ਜਰਸੀ। ਜਿਹੜੇ ਭਰਾ ਜਰਸੀ ਸ਼ੌਕੀਨ, ਅਗਲਾ ਕਹਿੰਦਾ ਚੰਗਾ ਦੁੱਧ ਮੰਨ ਲਓ ਉਹਨਾਂ ਦਾ ਵਧੀਆ ਹੁੰਦਾ ਮੱਝਾਂ ਵਰਗਾ। ਤੇ ਬਾਕੀ ਬਾਈ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਪਿੰਡ ਬਾਈ ਦਾ ਬੱਜੂਆਣਾ, ਜ਼ਿਲ੍ਹਾ ਬਠਿੰਡਾ।
ਹਾਂਜੀ, ਜ਼ਿਲ੍ਹਾ ਬਠਿੰਡਾ।
ਲੈ ਮਿੱਤਰੋ ਨੇ ਇੱਕ ਆਪਾਂ ਮੱਝ ਤੋਰ ਕੇ ਦਿਖਾਉਣਾ ਤੁਹਾਨੂੰ। ਮੱਝ ਕੀ ਆ ਨਾ, ਇਧਰ ਹੀ ਲੈ ਚੱਲ ਵੀ, ਹਾਥੀਆਂ ਦੇ ਵਰਗੀ ਆ, ਉੱਚੀ ਕੱਦ ਵੱਡ ਜਮਾ ਹਨਾ। ਸਭ ਤੋਂ ਵੱਡੀ ਮੱਝ ਮੇਰੇ ਹਿਸਾਬ ਨਾਲ ਮੰਡੀ ਦੇ ਵਿੱਚ ਇਹੀ ਮਿਲੀ ਆ ਮੈਨੂੰ। ਜੇ ਆਪਾਂ ਕਹਿ ਦਈਏ ਤਾਂ ਮੰਜਾ ਡਾਲਾ ਤਾਂ ਮੰਜਾ ਡਾਉਣ ਵਾਲੀ ਗੱਲਬਾਤ ਆ। ਤੇ ਬਾਕੀ ਕੁਲਵਿੰਦਰ ਬਾਈ ਲੈ ਕੇ ਆਇਆ, ਪੂਰੀ ਗੱਲਬਾਤ ਕਰਾਂਗੇ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ। ਤੇ ਮੱਝ ਸਭ ਤੋਂ ਵੱਡੀ ਆ ਮੰਡੀ ਦੇ ਵਿੱਚੋਂ ਹਨਾ। ਤੇ ਆਪਾਂ ਗੱਲ ਕਰ ਲਈਏ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਮਿੱਤਰੋ। ਤੇ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਬਾਈ। ਮਾੜਾ ਕੁਲਵਿੰਦਰ ਇੱਥੇ ਦੁਬਾਰਾ ਲਿਆਉਂਗੇ। ਤੇ ਸਭ ਤੋਂ ਵੱਡੀ ਮੱਝ ਆ ਮਿੱਤਰੋ ਜਮਾ, ਤੁਸੀਂ ਹਨਾ ਕੱਦ ਬੈਠਾ ਜਿਹੜਾ ਉੱਚੇ ਥਾਂ ਕਢਾਈ ਮੜਾ। ਤੇ ਬਾਕੀ ਤੁਹਾਨੂੰ ਆਪਾਂ ਇੱਕ ਵਾਰੀ ਪੂਰਾ ਤਸੱਲੀ ਕਰਾਤੀ ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ, ਕੁਲਵਿੰਦਰ ਨਾਲ, ਜੇ ਆਪਾਂ ਗੱਲ ਕਰ ਲਈ ਹਨਾ। ਤੇ ਲੈ ਚੱਲ ਬਾਈ, ਸਭ ਤੋਂ ਵੱਡੀ ਮੱਝ ਮੰਡੀ 'ਚ ਮੈਨੂੰ ਇਹੀ ਦੇਖਣ ਨੂੰ ਲੱਗੀ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਕੇ ਦਿੰਦਾ ਕੀ ਦੁੱਧ ਦਾ ਰਿਕਾਰਡ ਆ। ਤੇ ਤੁਸੀਂ ਮੱਝਾਂ 'ਚ ਉੱਚੀ ਵੀ ਦੇਖ ਲਓ, ਸਭ ਤੋਂ ਉੱਚੀ ਹਨਾ, ਸਭ ਤੋਂ ਉੱਚੀ ਮੱਝ ਆ ਇਹੀ ਆ ਜੇ ਆਪਾਂ ਗੱਲ ਕਰ ਲਈਏ। ਤੇ ਪੂਰੀ ਗੱਲਬਾਤ ਬਾਈ ਨਾਲ ਕਰਦੇ ਆ, ਬਾਕੀ ਕਰਦੇ ਆ ਗੱਲਬਾਤ ਬਾਈ ਨਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ।
ਕੁਲਵਿੰਦਰ ਸਿੰਘ ਜੀ।
ਠੀਕ ਆ, ਤੇ ਕੁਲਵਿੰਦਰ ਪਿੰਡ ਆਪਣਾ?
ਪਿੰਡ ਖੀਵਾ ਕਲਾਂ, ਜ਼ਿਲ੍ਹਾ ਮਾਨਸਾ ਜੀ।
ਖੀਵਾ ਕਲਾਂ, ਜ਼ਿਲ੍ਹਾ ਮਾਨਸਾ। ਇੱਕ ਵਾਰੀ ਨੰਬਰ ਬੋਲਿਓ ਬਾਈ।
9958 ਜੀ। 9961।
ਠੀਕ ਆ, ਤੇ ਕੁਲਵਿੰਦਰ ਜੇ ਆਪਾਂ ਬਾਈ ਇਸ ਮੱਝ ਦੀ ਗੱਲ ਕਰ ਲਈਏ, ਕਿੰਨਵੇਂ ਸੂਏ ਆ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਤੇ ਮੰਨ ਲਾ ਬਾਈ ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਈ ਜੀ ਅੱਜ 10 ਦਿਨ।
ਠੀਕ ਆ, ਤੇ ਮੈਨੂੰ ਤਾਂ ਸਾਰੀ ਮੰਡੀ ਚੋਂ ਵੱਡੀ ਮੱਝ ਇਹੀ ਲੱਗਦੀ ਹੈ ਨਾ, ਪੂਰੀ ਹੈਵੀ ਆ, ਬਾਹਲੀਆਂ ਭੈੜੀਆਂ ਮੱਝਾਂ ਲੈ ਕੇ ਆਉਣਾ ਤੂੰ ਵੀ।
ਠੀਕ ਹੈ ਜੀ, ਹਾਂਜੀ ਹਾਂਜੀ। ਹਾਂਜੀ ਹਾਂ।
ਤੇ ਮਿੱਤਰੋ ਜਮਾ ਮੰਜਾ ਡਾਲੋ ਤੇ ਹੈ ਨਾ, ਹਾਥੀਆਂ ਵਰਗੀ ਮੱਝ ਆ। ਤੁਸੀਂ ਆਹ ਮੱਝ ਦੇ ਨਾਲ ਖੜੀ ਦੇਖ ਸਕਦੇ ਹੋ ਯਾਰ, ਕਿੰਨਾ ਮੰਨ ਕੇ ਚੱਲੋ ਵੀ ਅੰਤਰ ਹਨਾ। ਤੇ ਕੁਲਵਿੰਦਰ ਬਾਈ ਸੂਈ ਨੂੰ ਦਿਨ ਹੋ ਗਏ 10।
10 ਜੀ।
ਦੁੱਧ ਬਾਈ ਪ੍ਰੋਪਰ
ਮਾਰ ਕੱਟੀ ਹੈ ਜੀ। ਹੁਣ ਦੁੱਧ ਹੈਗਾ 18 ਕਿਲੋ, 17 ਕਹਿ ਕੇ ਦੇਵਾਂਗੇ।
18 ਕਿਲੋ।
ਹਾਂਜੀ।
ਕੰਡਾ ਲਾ ਦੋਗੇ?
ਕੰਡਾ ਜੀ।
ਲੈ ਮਿੱਤਰੋ ਜਿਹੜੇ ਭਰਾ ਕਹਿੰਦੇ ਸੀ ਨਸਲ ਦੀ ਮੱਝ ਲੈਣੀ ਚੰਗੀ, ਬਾਈ ਕਹਿੰਦਾ 17 ਕਿਲੋ ਪੂਰਾ ਜਮਾ ਜੋਕ ਕੇ ਲੈ ਜੇ।
17 ਕਹਿ ਕੇ ਦੇਵਾਂਗੇ ਜੀ ਆਪਾਂ।
ਤੇ ਬਾਕੀ ਤੁਸੀਂ ਕੁਲਵਿੰਦਰ ਨਾਲ ਸੰਪਰਕ ਕਰ ਲਓ। ਪਿੰਡ ਬਾਈ ਦਾ ਖੀਵਾ, ਤੇ ਜ਼ਿਲ੍ਹਾ ਮਾਨਸਾ ਰਹਿ ਜਾਂਦਾ। ਤਾਜੀ ਸੂਈ ਆ, ਮਗਰ ਬੱਚਾ ਬਾਈ ਕੁਲਵਿੰਦਰ?
ਕੱਟੀ ਹੈ ਜੀ।
ਕੱਟੀ।
ਹਾਂਜੀ।
ਠੀਕ ਆ। ਤੇ ਕੁਲਵਿੰਦਰ, ਰੇਟ ਦੀ ਗੱਲ ਆ ਜਾਂਦੀ ਆ, ਰੇਟ ਕੀ ਕਰਤਾ?
ਇਹ 2.20 ਹੈ ਜੀ।
2.20।
ਹਾਂਜੀ।
ਮਾਨਤਾਨ ਠੀਕ ਆ, ਮਾਨਤਾਨ ਹੋ ਜੂਗਾ।
ਹੋਊਗਾ ਜੀ ਮੌਕੇ ਤੇ। ਹਾਂਜੀ।
2,20,000 ਰੇਟ ਆ ਬਾਈ। ਤੇ ਮੱਝ ਵੀ ਚੰਗੀ ਆ, ਦੋ ਦੀ ਥਾਂ ਬੇਸ਼ੱਕ ਇੱਕ ਰੱਖ ਲਓ ਤਾਂ ਰੱਖ ਲਓ ਚੰਗੀ, ਚੰਗੇ ਦੁੱਧ ਵਾਲੀ ਆ। ਤੇ ਕੁਲਵਿੰਦਰ ਬਾਈ, ਦੁੱਧ ਦੀ ਉਮੀਦ ਕਿੰਨੀ ਕੁ ਵੱਧ ਤੋਂ ਵੱਧ?
20 ਪਲੱਸ ਕਰ ਦੂ ਜੀ।
20 ਪਲੱਸ ਕਰੂ।
ਹਾਂਜੀ।
ਠੀਕ ਆ, 20 ਪਲੱਸ ਬਾਈ ਕਹਿੰਦਾ ਦੁੱਧ ਆਰਾਮ ਨਾਲ ਕਰੂਗੀ ਤੇ ਚੰਗੀ ਆ ਮਿੱਤਰੋ, ਬਾਈ ਕੁਲਵਿੰਦਰ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਕੀ ਇੱਕ ਝੋਟੀ ਹੋਰ ਆ ਬਾਈ ਕੁਲਵਿੰਦਰ ਕੋਲੇ, ਉਹ ਵੀ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਈਏ, ਚੈੱਕ ਕਰਾ ਦਈਏ ਹਨਾ। ਬਾਈ ਪੂਰੇ ਸ਼ੌਂਕ ਦੀਆਂ ਮੱਝਾਂ ਲੈ ਕੇ ਆਉਂਦਾ, ਜਮਾ ਜ਼ਬਰਦਸਤ ਹੈ ਵੀ ਢਾਂਚੇ ਵਾਲੀਆਂ।
ਇਹ
ਵਧੀਆ ਬਾਈ ਦਾ ਵਪਾਰ ਲੈਣ ਦਾ ਕੰਮ ਆ, ਕਿਸੇ ਪਾਸੋਂ ਕੋਈ ਲਾਂਭੇ ਵਾਲੀ ਗੱਲ ਨਹੀਂ, ਤਾਂ ਆਪਾਂ ਨੂੰ ਵੀ ਹਰੇਕ ਮੰਡੀ ਤੇ ਮਿਲਦਾ ਰਹਿੰਦਾ ਤੇ ਪੂਰੀ ਤਸੱਲੀ ਆ ਮਿੱਤਰੋ। ਤੇ ਮੋੜ ਦਾ ਬਾਈ, ਤੇ ਆਪਾਂ ਫੇਰ ਹੀ ਆਪਾਂ ਉਹੋ ਜਿਹੇ ਬੰਦੇ ਦੀ ਵੀਡੀਓ ਬਣਾਉਣਾ ਜਿਹੜੇ ਤੇ ਆਪਾਂ ਨੂੰ ਤਸੱਲੀ ਹੁੰਦੀ ਆ। ਤੇ ਬਾਈ ਕੁਲਵਿੰਦਰ ਦਾ ਵਧੀਆ ਬੰਨ ਲੈਵਲ ਤੇ ਕੰਮ ਆਗਾ, ਬੰਨ ਦੇ ਬਾਈ। ਤੇ ਚੰਗੇ ਦੁੱਧ ਵਾਲੀਆਂ ਮੈਸਾਂ ਲਿਆਉਂਦਾ। ਤੇ ਇਹ ਮੇਰੇ ਹਿਸਾਬ ਨਾਲ ਬਾਈ ਗੱਭਣ ਗੀ ਇਹ?
ਗੱਭਣਾ ਜੀ।
ਗੱਭਣ ਕੱਚੀ ਹੈਗੀ। ਤੇ ਇਹਦੇ ਬਾਰੇ ਵੀ ਆਪਾਂ ਪੂਰੀ ਜਾਣਕਾਰੀ ਲੈ ਕੇ ਦਿੰਨੇ ਆ। ਥਣ ਲੇਵਾ ਬਿਲਕੁਲ ਸਾਫ ਆ, ਕੱਦ ਵੱਡੇ ਦਾ ਵੀ ਵਧੀਆ। ਤੇ ਕੁਲਵਿੰਦਰ ਬਾਈ, ਕਿੰਨੇ ਕੁ ਦਿਨ ਲੈਂਦੀ ਹੈ?
ਇਹ 9 ਤਰੀਕ ਨੂੰ ਪੂਰੇ ਹੋਣਗੇ ਜੀ।
9 ਤਰੀਕ ਨੂੰ, ਮੰਨ ਲਾ ਵੀ 10 ਕੁ ਦਿਨ ਰਹਿ ਗਏ।
10 ਦਿਨ ਪਏ ਜੀ।
ਠੀਕ ਆ। ਤੇ ਦੁੱਧ ਦੀ ਬਾਈ ਕਿੰਨੀ ਕੁ ਉਮੀਦ ਲੱਗੂ?
ਭਲੂਣ ਨੇ 15 ਜੀ, ਦੂਜੇ ਸੂਏ 18, ਐਤਕੀ 20 ਪਲੱਸ ਉਮੀਦ ਹੈ ਜੀ।
ਤੀਜੇ ਸੂਏ ਸੂਗੀ, 20 ਪਲੱਸ ਟੱਪੂਗੀ।
ਤੀਜੇ ਸੂਏ ਜੀ। ਟੱਪੂਗੀ ਜੀ।
ਠੀਕ ਆ ਮਿੱਤਰੋ, ਚੰਗੀ ਹੈ ਵੀ, 20 ਪਲੱਸ ਬਾਈ ਕਹਿੰਦਾ ਟੱਪੂਗੀ।
ਹਾਂਜੀ।
ਤੇ ਤੀਜੇ ਸੂਏ ਇਸ ਵਾਰ ਸੂ ਕਰਮ ਵਾਲੀ, 10 ਕੁ ਦਿਨ ਰਹਿ ਗਏ। ਤੇ ਬਾਕੀ ਇਹਦਾ ਬਾਈ ਰੇਟ ਕੀ ਰੱਖਦਾ ਕੁਲਵਿੰਦਰ?
ਇਹਦਾ ਵੀ ਰੇਟ 2.20 ਹੈ ਜੀ।
2.20।
ਹਾਂਜੀ।
ਮਾਨਤਾਨ ਹੋ ਜੂ।
ਮਾਨਤਾਨ ਮੁੱਕ ਦੇ ਦਾਂਗੇ।
ਜੇ ਕਈ ਵਾਰ ਕੋਈ ਜੋੜਾ ਲੈ ਲੈਂਦਾ ਵਧੀਆ ਆਫਰ ਕਰਾਂ।
ਦੇ ਦਾਂਗੇ ਜੀ ਆਫਰ।
ਠੀਕ ਆ। ਲੈ ਮਿੱਤਰੋ, ਬਾਈ ਕਹਿੰਦਾ ਜੇ ਕਈ ਵਾਰ ਕੋਈ ਜੋੜਾ ਲੈਂਦਾ ਤਾਂ ਪੂਰਾ ਵਧੀਆ ਆਫਰ ਹੋ ਜਾਊਗਾ। ਪਿੰਡ ਬਾਈ ਦਾ ਖੀਵਾ ਦਾ, ਜ਼ਿਲ੍ਹਾ ਮਾਨਸਾ। ਤੇ ਇੱਕ ਵਾਰੀ ਕੁਲਵਿੰਦਰ ਹੋਰ ਨੰਬਰ ਬੋਲ।
9958 ਜੀ, 9961 ਜੀ।
ਠੀਕ ਆ। ਤੇ ਬਾਈ ਦਾ ਵਧੀਆ ਸਾਫ ਸੁਥਰਾ ਕੰਮ ਆ।
ਤੇ ਤੀਜੀ ਝੋਟੀ ਆ ਵੀ ਪਾ ਦੇਣਗੇ।
ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ। ਇੱਕ ਬਾਈ ਕੋਲੇ ਜਿਹੜੀ ਇਹ ਵੀ ਤਾਜੀ ਸੂਈ ਆ, ਬਾਈ ਕਹਿੰਦਾ ਆ ਵੀ ਦਿਖਾ ਦੇ। ਤੇ ਤੋਰ ਲਾ ਬਾਈ, ਇਧਰ ਨੂੰ ਲੈ ਚੱਲ। ਥਣ ਲੇਵਾ ਬਿਲਕੁਲ ਇਹਦਾ ਵੀ ਸਾਫ ਆ ਹਨਾ, ਪੂਰੇ ਸਪੇਸ ਤੇ ਥਣ ਆ। ਤੇ ਬਾਕੀ ਆਪਾਂ ਜੇ ਆਪਾਂ ਗੱਲ ਕਰ ਲਈਏ, ਇਹ ਵੀ ਵਧੀਆ ਚੰਗੇ ਦੁੱਧ ਰਿਕਾਰਡ ਦੀ ਝੋਟੀ ਹੈਗੀ। ਮੋੜ ਦਾ ਬਾਈ। ਤੇ ਬਿਲਕੁਲ ਥਣ ਲੇਵਾ ਸਾਫ ਆ, ਤਾਜ਼ੀ ਸੂਈ ਹੋਈ ਆ। ਬੰਨ ਦੇ ਬਾਈ। ਬਾਕੀ ਆਪਾਂ ਇਹਦਾ ਵੀ ਰੇਟ ਰੂਟ ਤੁਹਾਨੂੰ ਪੁੱਛ ਕੇ ਦੇ ਦਿੰਦੇ ਆ। ਜੇ ਆਪਾਂ ਗੱਲ ਕਰ ਲਈਏ ਤਾਂ ਇੱਕ ਨੰਬਰ ਜਿਵੇਂ ਕਹਿੰਦੇ ਥਣ ਲੇਵਾ ਸਾਫ ਬਿਲਕੁਲ। ਤੇ ਕੁਲਵਿੰਦਰ ਬਾਈ, ਕਹਿ ਦੇਣਾ ਸੂਈ ਹੋ ਗਈ ਹੈ?
ਇਹਨੂੰ ਹੋ ਗਈ 12 13 ਦਿਨ ਜੀ।
ਕਿੰਨੇ ਸੂਏ ਆ?
ਤੀਜਾ ਸੂਆ ਜੀ।
ਤੀਜਾ ਸੂਆ। ਦੁੱਧ ਹੁਣ ਪ੍ਰੋਪਰ
15 ਜੀ 14 ਕਹਿ ਕੇ ਦੇਵਾਂਗੇ ਜੀ।
15 ਕਿਲੋ ਬਾਈ ਕਹਿੰਦਾ ਤਿਆਰ ਆ, 14 ਕਿਲੋ ਦੀ ਗਾਰੰਟੀ ਦੇ ਕੇ ਤੋਰਾਂਗੇ, ਦੋ ਟਾਈਮ ਚਵਾਈ ਕਰਕੇ ਅਗਲਾ ਦੇਖ ਸਕਦਾ।
ਹਾਂਜੀ ਹਾਂਜੀ।
ਤੇ ਰੇਟ ਦੀ ਗੱਲ ਆ ਗਈ ਕੁਲਵਿੰਦਰ?
ਇਹਦਾ 160 ਜੀ।
1.60।
ਹਾਂਜੀ।
ਮਾਨਤਾਨ।
ਹੋਊਗਾ ਜੀ ਮੌਕੇ ਤੇ।
ਠੀਕ ਆ, ਮਾਨਤਾਨ ਮਿੱਤਰੋ ਸਭ ਦੀ ਹੋ ਜਾਊਗਾ।
ਹਾਂਜੀ।
ਤੇ 1,60,000 ਬਾਈ ਰੇਟ ਕਰਦਾ। ਬਾਈ ਕੁਲਵਿੰਦਰ ਨਾਲ ਤੁਸੀਂ ਸੰਪਰਕ ਜ਼ਰੂਰ ਕਰ ਲਿਓ। ਹਾਈ ਲੈਵਲ ਦਾ ਕੰਮ ਆ ਬਾਈ ਦਾ, ਚੰਗੇ ਪਸ਼ੂ ਖਰੀਦਦਾ ਤੇ ਮੰਡੀ ਦੇ ਵਿੱਚ ਟੌਪ ਟੌਪ ਦੀਆਂ ਮੱਝਾਂ ਲੈ ਕੇ ਆਉਂਦਾ। ਤੇ ਮਿੱਤਰੋ, ਅੱਜ ਦੀ ਵੀਡੀਓ ਕਿਵੇਂ ਲੱਗੀ, ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਓ ਤੇ ਆਪਣੀ ਰਾਏ ਜ਼ਰੂਰ ਦਿਓ। ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ, ਤਬ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਸਾਰੇ ਭਰਾਵਾਂ ਦਾ।